ਓਏ ਮੱਜਾਂ ਵਿੱਚ ਕੇ ਰੱਖ ਲੈ ਲੋਕਾਂ ਕੁੱਤੇ ਓਏ ਡਿੱਗਦੇ ਫਿਰਦੇ ਗਬਰੂ ਜੋਬਨ ਰੁੱਤੇ ਓਏ ਦੁੱਧ ਕਿਉ ਤੇ ਮੱਖਣੀ ਕਿਦਰੇ ਖੋ ਗਈ ਏ ਓਏ ਹਰ ਇੱਕ ਚੀਜ਼ ਮਲਾਵਟ ਵਾਲੀ ਹੋ ਗਈ ਏ ਓਏ ਦੁੱਧ ਦੀ ਥਾਂ ਤੇ ਬੱਚਿਆਂ ਨੂੰ ਨਾ ਕੋਕ ਦਿਓ ਓਏ ਮੈਂ ਕਹਿੰਦਾ ਤੁਹਾਡਾ ਦਾਸਤ ਰਕੀ ਰੋਕ ਦਿਓ ਓਏ ਮੈਂ ਕਹਿੰਦਾ ਤੁਹਾਡਾ ਦਾਸ ਤੇ ਕੀ ਰੋਕ ਦਿਓ ਓਏ ਹੁਣ ਕਿੱਥੋਂ ਤੱਕ ਬੇਸ਼ਰਮੀ ਲੋਕੀ ਸਹੀ ਜਾਂਦੇ ਓਏ ਕੈਨੇਡਾ ਜਾਣ ਲਈ ਪਹਿਨਾ ਲਾਵਾਂ ਲਈ ਜਾਂਦੇ ਓਏ ਘਰ ਦੀਆਂ ਇੱਜ਼ਤਾਂ ਨੈਟ ਉੱਤੇ ਹੁਣ ਆਉਂਦੀਆਂ ਨੇ ਓਏ ਲਾਈਕ ਵਿਊਆਂ ਖਾਤਰ ਕੱਪੜੇ ਲਾਉਂਦੀਆਂ ਨੇ ਓਏ ਵੱਡ ਖਾਨ ਨੂੰ ਪਹਿ ਜਾਣ ਜੇ ਕਿਤੇ ਟੋਕ ਦਿਓ ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕਦੇ ਹੋ ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕਦੇ ਹੋ